ਸਤਸੰਗੀਓ, ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋਨੋਂ ਹੱਥ ਜੋੜ ਲਓ ਜੀ। ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰ ਬਹੁਤ ਵੱਡਾ ਹੈ ਭਾਗਾਂ ਵਾਲਿਓ। ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ, ਪਰ ਸਭ ਕੁਝ ਨਹੀਂ। ਜੇ ਸਭ ਕੁਝ ਹੈ, ਉਹ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਘਰ ਵਿੱਚ ਹੈ। ਪੜ੍ਹਦੇ ਹੋ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰੇ, ਜਿਸ ਦੇਹ ਸਭ ਕੁਝ ਹੈ ਮਾਲਕ ਜੀ ਦੇ ਘਰ ਵਿੱਚ। ਉਹ ਰਹਿਮਤ ਕਰੇ, ਤਰਸ ਕਰੇ ਗੁਰਮੁਖੋ, ਸਾਨੂੰ ਮਾਲਕ ਜੀ ਦੇ ਕੋਲੋਂ ਮੰਗਣ ਦੀ ਜਾਚ ਆ ਜਾਵੇ। ਸਤਿਗੁਰੂ ਤਰਸ ਕਰਨ, ਆਪਣੇ ਨਦਰ ਦੇ ਖਾਤੇ ਵਿੱਚੋਂ ਸਾਡੀਆਂ ਝੋਲੀਆਂ ਭਰਨ, ਸਾਡੇ ਗੁਣ ਔਗਣਾਂ ਚਤਾਰਨ, ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਸਤਿਗੁਰੂ ਦੀ ਬਖਸ਼ਿਸ਼ ਕਰਕੇ ਸਾਡੀਆਂ ਝੋਲੀਆਂ ਭਰਨ। ਅੰਦਰੋਂ ਉਹਦੇ ਬਣ ਜਾਓ, ਅੰਦਰੋਂ। ਬਾਬਾ ਫਰੀਦ ਜੀ ਇੱਕ ਦਿਨ ਪਿਆਰ ਆ ਗਿਆ, ਅੱਲਾ ਦੀ ਬੰਦਗੀ ਕਰਦੇ ਸਨ, ਦਿਨ ਰਾਤ ਅੱਲਾ ਦੀ ਇਬਾਦਤ ਕਰਦੇ ਸਨ। ਇੱਕ ਦਿਨ ਅੰਦਰ ਇਹੋ ਜਿਹਾ ਪਿਆਰ ਆਇਆ, ਆਪਣੇ ਆਪ ਨਾਲ ਗੱਲਾਂ ਕਰਦੇ ਨੇ, ਆਪਣੇ ਆਪ ਨੂੰ ਕਹਿ ਰਹੇ ਨੇ। ਗੱਲਾਂ ਕਰਦਿਆਂ ਕਰਦਿਆਂ ਆਪਣਾ ਨਾ ਚਿਹਰਾ ਤਾਂਹ ਨੂੰ ਚੁੱਕ ਲਿਆ, ਮੁਖ ਤਾਂਹ ਨੂੰ ਚੁੱਕ ਲਿਆ। ਇੱਦਾਂ ਮੁਖ ਤਾਂਹ ਚੁੱਕ ਕੇ ਆਖਣ ਲੱਗੇ, ਕਹਿੰਦੇ ਹੇ ਅੱਲਾ, ਹੇ ਅੱਲਾ, ਮੈਨੂੰ ਸੁੱਖ ਦੇ, ਉਹ ਵੀ ਤੇਰੀ ਮੌਜ ਹੈ। ਮੈਨੂੰ ਹੋਰ ਪਦਾਰਥ ਦੇ ਜਾਂ ਨਾ ਦੇ, ਉਹ ਤੇਰੀ ਮੌਜ ਹੈ ਅੱਲਾ। ਪਰ ਇੱਕ ਕੰਮ ਕਰੀਂ, ਮੇਰੀ ਜ਼ਿੰਦਗੀ ਵਿੱਚ ਕਦੀ ਇਹੋ ਜਿਹਾ ਸਮਾਂ ਨਾ ਆਵੇ ਮੈਂ ਤੇਰੇ ਦਰਵਾਜ਼ੇ ਨੂੰ ਛੱਡ ਕੇ, ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦੇ ਦਰ ਤੇ ਜਾਵਾਂ। ਅੰਦਰੋਂ ਵਿਰਾਗ ਦੇ ਨਾਲ ਅੱਲਾ ਦੇ ਨਾਲ ਗੱਲਾਂ ਪਏ ਕਰਦੇ ਨੇ ਬਾਬਾ ਫਰੀਦ ਜੀ। ਇਹ ਰੱਬ ਦੇ ਪਿਆਰੇ ਭਗਤ ਜਨ ਗੁਰਮੁਖ ਅਵਸਥਾ ਹੁੰਦੀ ਹੈ।
ਰੱਬ ਦੇ ਨਾਲ ਸਿੱਧੀਆਂ ਗੱਲਾਂ ਕਰਦੇ ਨੇ, ਪਰਮੇਸ਼ਰ ਦੇ ਨਾਲ ਸਿੱਧੀਆਂ ਗੱਲਾਂ ਕਰਦੇ ਨੇ। ਜਿਵੇਂ ਇੱਕ ਬੱਚਾ ਤੇ ਉਹਦਾ ਬਾਪ, ਪਿਤਾ ਤੇ ਪੁੱਤਰ ਆਪਸ ਵਿੱਚ ਗੱਲਾਂ ਕਰਦੇ ਨੇ ਨਾ, ਇਦਾਂ ਪਰਮੇਸ਼ਰ ਤੇ ਉਹਦੇ ਭਗਤ ਆਪਸ ਵਿੱਚ ਗੱਲਾਂ ਕਰਦੇ ਨੇ ਗੁਰਮੁਖੋ, ਲਾਡਲੀਆਂ ਗੱਲਾਂ, ਪਿਆਰ ਭਰੀਆਂ ਗੱਲਾਂ। ਤੇ ਅੱਗੋਂ ਆਵਾਜ਼ ਪਤਾ ਕੀ ਆਉਂਦੀ ਹੈ? ਕਹਿੰਦੇ, ਫਰੀਦ ਪੁੱਤਰ, ਜੇ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੋਵੇ ਦੂਜੇ ਦੇ ਦਰਵਾਜ਼ੇ ਤੇ ਜਾਣਾ ਫਿਰ? ਤੇ ਉਸ ਵੇਲੇ ਬਾਬਾ ਫਰੀਦ ਜੀ ਕਹਿੰਦੇ, ਅੱਲਾ ਕੀ ਕਹਿਣਾ? ਉਹ ਪੁੱਤਰ ਫਰੀਦ, ਜੇ ਤੇਰੇ ਕਰਮਾਂ ਤੇ ਲਿਖਿਆ ਹੋਵੇ ਤੂੰ ਦੂਜੇ ਦੇ ਦਰਵਾਜ਼ੇ ਤੇ ਜਾਣਾ ਹੈ, ਦੂਜੇ ਦੇ ਬੂਹੇ ਤੇ ਜਾਣਾ ਹੈ, ਤਾਂ ਉਸ ਵੇਲੇ ਸਤਸੰਗੀਓ ਬਾਬਾ ਫਰੀਦ ਜੀ ਕਹਿੰਦੇ, ਅੱਲਾ ਫਿਰ ਇੱਕ ਕੰਮ ਕਰੀ। ਕੀ ਕਹਿਣਾ? ਜੇ ਮੇਰੇ ਕਰਮਾਂ 'ਤੇ ਲਿਖਿਆ ਹੋਵੇ ਦੂਜੇ ਦੇ ਦਰਵਾਜ਼ੇ ਤੇ ਜਾਣਾ, ਦੂਜੇ ਦੇ ਬੂਹੇ ਤੇ ਜਾਣਾ, ਫਿਰ ਇੱਕ ਕੰਮ ਕਰੀ, ਦੂਜੇ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਪਹਿਲਾਂ ਇਹ ਸਰੀਰ ਚੋਂ ਮੇਰੀ ਜਾਨ ਕੱਢ ਦਈ, ਇਹ ਸਰੀਰ ਚੋਂ ਮੇਰੀ ਜਿੰਦ ਕੱਢ ਦਈ। ਫਿਰ ਉਹ ਸਮਾਂ ਭਗਤ ਫਰੀਦ ਜੀ ਨੇ ਆਪਣੀ ਗੁਰਬਾਣੀ 'ਚ ਦਰਜ ਕੀਤਾ ਹੈ ਗੁਰਮੁਖੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੁਰਬਾਣੀ ਦੀਆਂ ਪੰਕਤੀਆਂ ਨੇ, ਫਰੀਦਾ ਬਾਰ ਪਰਾਈਏ ਬੈਸਣਾ, ਸਾਈਂ ਮੁਝੇ ਨਾ ਦੇਹ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੇਹੋ। ਹੇ ਅੱਲਾ, ਮੇਰੀ ਜ਼ਿੰਦਗੀ 'ਚ ਇਹੋ ਜਿਹਾ ਸਮਾਂ ਕਦੇ ਨਾ ਆਵੇ ਮੈਂ ਦੂਜੇ ਦੇ ਦਰਵਾਜ਼ੇ ਤੇ ਜਾਵਾਂ। ਤੂੰ ਕਹਿੰਦਾ ਜੇ ਮੇਰੇ ਕਰਮਾਂ 'ਤੇ ਲਿਖਿਆ ਹੋਵੇ, ਅੱਲਾ ਫਿਰ ਇੱਕ ਕਿਰਪਾ ਕਰੀ, ਇੱਕ ਕੰਮ ਕਰੀ, ਦੂਜੇ ਦੇ ਦਰਵਾਜ਼ੇ ਤੋਂ ਜਾਣ ਤੋਂ ਪਹਿਲਾਂ ਇਹ ਸਰੀਰ ਚੋਂ ਮੇਰੀ ਜਿੰਦ ਕੱਢ ਦਈ, ਇਹ ਸਰੀਰ ਚੋਂ ਮੇਰੀ ਜਾਨ ਕੱਢ ਦਈ। ਇਹ ਪਿਆਰ ਹੁੰਦਾ ਹੈ ਗੁਰਮੁਖੋ, ਇਹਨੂੰ ਪਿਆਰ ਕਹਿੰਦੇ ਨੇ। ਇਹ ਗੁਰੂ ਨਾਲ ਇਸ਼ਕ ਹੁੰਦਾ ਹੈ ਗੁਰਮੁਖੋ, ਸੱਚਾ ਇਸ਼ਕ ਇਹਨੂੰ ਕਹਿੰਦੇ ਨੇ, ਹਕੀਕੀ ਇਸ਼ਕ ਹੁੰਦਾ ਹੈ ਗੁਰਮੁਖੋ। ਸਤਸੰਗੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਨਾ ਇੱਕ ਨਾਮ ਆਇਆ ਜੀ ਸੰਤੋਖਾ, ਅਜੇ ਭਾਈ ਨਾਲ ਨਹੀਂ ਲੱਗਾ। ਇਹਦੀ ਘਰ ਵਾਲੀ ਦਾ ਨਾਮ ਸੀ ਭਿੱਖਾਂ। ਅੱਤ ਦੀ ਗਰੀਬੀ ਹੈ ਘਰ ਦੇ ਵਿੱਚ। ਇਹ ਭਿੱਖਾਂ ਨੂੰ ਗੁਰਮੁਖੋ, ਬੀਬੀ ਭਿੱਖਾਂ ਨੂੰ ਕੁਝ ਨਜ਼ਰ ਵੀ ਨਹੀਂ ਆਉਂਦਾ, ਅੱਖਾਂ ਤੋਂ ਦਿਸਦਾ ਕੁਝ ਨਹੀਂ।
ਸਤਸੰਗੀਓ, ਤਾਂ ਤੀਸਰਾ, ਕਾਫੀ ਸਮਾਂ ਇਹਨਾਂ ਦਾ ਵਿਆਹ ਨੂੰ ਹੋ ਗਿਆ ਤੇ ਘਰ 'ਚ ਕੋਈ ਬੂਟਾ ਨਹੀਂ ਲੱਗਾ, ਭਾਵ ਔਲਾਦ ਨਹੀਂ ਹੋਈ। ਹੁਣ ਜ਼ਿੰਦਗੀ ਦੇ ਵਿੱਚ ਤਿੰਨ ਵੱਡੀਆਂ ਕਮੀਆਂ ਨੇ। ਜਿੱਥੋਂ ਸ਼ੁਰੂ ਹੋਏ ਸਾਂ ਗੁਰਮੁਖੋ, ਘਰ ਤਾਂ ਤੇਰੇ ਸਭ ਕੁਛ ਹੈ, ਉੱਥੇ ਆਵਾਂਗੇ ਗੁਰਮੁਖੋ। ਤੁਸੀਂ ਮਾਣ ਕਰਿਆ ਕਰੋ, ਸਾਡਾ ਬਾਪੂ ਵੱਡਾ ਹੈ, ਸਾਡਾ ਮਾਲਕ ਵੱਡਾ ਹੈ। ਸਾਡਾ ਬਾਪੂ ਕੌਣ ਹੈ? ਆਖੋ ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਫਿਰ ਬਾਪੂ ਦਾ ਨਾਮ ਲਓ, ਆਖੋ ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹੁੰਨਾ, ਜਿਨ੍ਹਾਂ ਨੂੰ ਹਰ ਪਾਸਿਓਂ ਮਿਲਦੇ ਨੇ ਧੱਕੇ, ਉਹਨਾਂ ਨੂੰ ਬਾਪੂ ਬਾਬਾ ਦੀਪ ਸਿੰਘ ਦੇ ਦਰ ਤੋਂ ਮਿਲਦੇ ਨੇ ਖੁੱਲੇ ਗੱਫੇ। ਸਤਸੰਗੀਓ, ਤਿੰਨ ਕਮੀਆਂ ਨੇ ਇਹਨਾਂ ਦੇ ਜੀਵਨ ਦੇ ਵਿੱਚ। ਇਹ ਬੀਬੀ ਭਿੱਖਾਂ ਨੂੰ ਅੱਖਾਂ ਤੋਂ ਨਜ਼ਰ ਵੀ ਨਹੀਂ ਆਉਂਦਾ, ਘਰ ਵਿੱਚ ਅੱਤ ਦੀ ਗਰੀਬੀ ਹੈ ਤੇ ਕਾਫੀ ਸਮਾਂ ਵਿਆਹ ਨੂੰ ਹੋ ਗਿਆ, ਔਲਾਦ ਵੀ ਘਰ ਵਿੱਚ ਕੋਈ ਨਹੀਂ। ਜ਼ਿੰਦਗੀ 'ਚ ਨਾ ਕਲਪਨਾ ਆ ਗਈ, ਕਲਪਨਾ। ਹੁਣ ਨਿੱਕੀ ਨਿੱਕੀ ਗੱਲ ਤੋਂ ਕਲਪਦੇ ਨੇ, ਦੁਖੀ ਰਹਿੰਦੇ ਨੇ। ਜਿੱਥੇ ਕਿਸੇ ਦੱਸਿਆ ਉੱਥੇ ਗਏ, ਥਾਂ ਥਾਂ ਤੇ ਗੁਰਮੁਖ ਗਏ, ਪਰ ਨਾ ਤਾਂ ਇਹ ਬੀਬੀ ਭਿੱਖਾਂ ਦੀਆਂ ਅੱਖਾਂ ਠੀਕ ਹੋਈਆਂ, ਨਾ ਹੀ ਘਰ ਚੋਂ ਗਰੀਬੀ ਦੂਰ ਹੋਈ ਤੇ ਨਾ ਹੀ ਘਰ 'ਚ ਕੋਈ ਬੂਟਾ ਲੱਗਾ। ਇੱਕ ਦਿਨ ਇਹ ਭਾਈ ਸੰਤੋਖਾ ਤੁਰਿਆ ਜਾ ਰਿਹਾ ਹੈ, ਚਿਹਰੇ ਤੇ ਉਦਾਸੀ ਹੈ। ਸਾਹਮਣੇ ਕੁਝ ਗੁਰਸਿੱਖ ਤੁਰੇ ਆ ਰਹੇ ਨੇ, ਮੂੰਹ ਦੇ ਵਿੱਚ ਇਹ ਸ਼ਬਦ ਪਏ ਪੜ੍ਹਦੇ ਨੇ ਮਿੱਠੀ ਮਿੱਠੀ ਆਵਾਜ਼ ਦੇ ਵਿੱਚ। ਸ਼ਬਦ ਕਿਹੜਾ ਜੀ? ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਜਦੋਂ ਇਹ ਪੰਕਤੀ ਸੁਣੀ ਭਾਈ ਸੰਤੋਖੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਤੇ ਭਾਈ ਸੰਤੋਖੇ ਨੇ ਹੱਥ ਜੋੜ ਲਏ, ਉਹ ਭਲਿਓ, ਉਹ ਭਲਿਓ, ਇਹ ਕਿਹਦੀ ਗੁਰਬਾਣੀ ਪਏ ਪੜ੍ਹਦੇ ਹੋ? ਜੀ ਇਹ ਗੁਰੂ ਰਾਮਦਾਸ ਜੀ ਦੀ ਗੁਰਬਾਣੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ। ਉਹਦੇ ਵਸ ਵਿੱਚ ਜੋ ਸਵਰਗ ਵਿੱਚ ਸਮਝੀ ਕਿ ਕਾਮ ਧੇਨ ਗਊ, ਉਹ ਵੀ ਇਹਦੇ ਵਸ ਵਿੱਚ ਹੈ ਵੀ ਹਾਂ। ਇਸ ਵੇਲੇ ਗੁਰੂ ਰਾਮਦਾਸ ਜੀ ਕਿੱਥੇ ਮਿਲਣਗੇ? ਹੁਣ ਇਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਜੋਤ ਨੇ, ਉਹ ਸਰੂਪ ਨੇ ਅਨੰਦਪੁਰ ਸਾਹਿਬ ਜੀ। ਉੱਥੇ ਜਾ ਕੇ ਦਰਸ਼ਨ ਕਰ। ਜੀ ਮੇਰੇ ਘਰ 'ਚ ਗਰੀਬੀ ਵੀ ਹੈ, ਘਰ 'ਚ ਕੋਈ ਬੂਟਾ ਵੀ ਨਹੀਂ ਲੱਗਾ, ਘਰ ਵਾਲੀ ਨਜ਼ਰ ਵੀ ਨਹੀਂ ਆਉਂਦਾ ਘਰ ਵਾਲੀ ਨੂੰ। ਕਹਿੰਦੇ ਉੱਥੇ ਜਾ ਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰ, ਸਾਨੂੰ ਭਰੋਸਾ ਹੈ, ਸਾਨੂੰ ਵਿਸ਼ਵਾਸ ਹੈ, ਇਹ ਗੁਰੂ ਨਾਨਕ ਦਾ ਘਰ ਐਡਾ ਵੱਡਾ ਹੈ, ਐਡਾ ਵੱਡਾ ਹੈ, ਜਿਹੜਾ ਵੀ ਸ਼ਰਧਾ ਦੇ ਨਾਲ ਗੁਰੂ ਨਾਨਕ ਜੀ ਦੇ ਦਰ ਤੇ ਜਾਂਦਾ ਹੈ ਨਾ, ਗੁਰੂ ਨਾਨਕ ਜੀ ਉਹਦੀਆਂ ਝੋਲੀਆਂ ਭਰ ਭਰ ਕੇ ਭੇਜਦੇ ਨੇ।
ਸਤਿ ਸ੍ਰੀ ਅਕਾਲ।
ਜਿਹੜਾ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਨਾਨਕ ਜੀ ਦੇ ਚਰਨਾਂ 'ਤੇ ਜਾ ਕੇ ਫਰਿਆਦ ਕਰਦਾ ਹੈ ਨਾ, ਫਿਰ ਗੁਰੂ ਨਾਨਕ ਜੀ ਉਹਦੀਆਂ ਝੋਲੀਆਂ ਭਰ ਭਰ ਕੇ ਭੇਜਦੇ ਨੇ। ਸਤਸੰਗੀਓ, ਹੁਣ ਭਾਈ ਸੰਤੋਖਾ ਆਪਣੀ ਘਰ ਵਾਲੀ ਬੀਬੀ ਭਿੱਖਾ ਨਾਲ ਸਲਾਹ ਕਰਦਾ, ਭਗਵਾਨੇ ਅੱਜ ਐਦਾਂ ਮੈਨੂੰ ਕੁਝ ਭਲੇ ਪੁਰਸ਼ ਮਿਲੇ, ਉਹ ਮੁੱਖ ਤੋਂ ਕੁਝ ਪੜ੍ਹਦੇ ਪਏ ਸਨ, ਪਤਾ ਲੱਗਾ ਉਹ ਗੁਰੂ ਨਾਨਕ ਜੀ ਦੀ ਬਾਣੀ ਸੀ, ਗੁਰੂ ਰਾਮਦਾਸ ਪਿਤਾ ਦਾ ਸ਼ਬਦ ਸੀ। ਤੇ ਉਹਨਾਂ ਮੈਨੂੰ ਅਨੰਦਪੁਰ ਸਾਹਿਬ ਦਾ ਐਡਰੈਸ ਵੀ ਦੇ ਦਿੱਤਾ ਹੈ। ਆ ਅਸੀਂ ਗੁਰੂ ਗੋਬਿੰਦ ਸਿੰਘ ਪਿਤਾ ਦੀ ਸ਼ਰਨ ਵਿੱਚ ਚੱਲੀਏ, ਬਾਜਾਂ ਵਾਲੇ ਪ੍ਰੀਤਮ ਦੀ ਸ਼ਰਨ ਵਿੱਚ ਚੱਲੀਏ। ਸੁਣਿਆ ਜਿਹੜਾ ਸ਼ਰਧਾ ਦੇ ਨਾਲ ਉਸ ਦਰ ਤੇ ਜਾਂਦਾ ਹੈ ਨਾ, ਉਹ ਝੋਲੀਆਂ ਭਰਭਾ ਭਰਭਾ ਕੇ ਆਉਂਦਾ ਹੈ। ਉਸ ਦਰ ਤੋਂ ਕਦੀ ਕੋਈ ਖਾਲੀ ਨਹੀਂ ਮੁੜਿਆ। ਉਹ ਭਗਵਾਨ ਨੇ ਆ ਫਿਰ ਅਸੀਂ ਵੀ ਬਾਜਾਂ ਵਾਲੇ ਮਾਹੀ ਦੇ ਕੋਲ ਚੱਲੀਏ। ਸਤਸੰਗੀਓ, ਅਨੰਦਪੁਰ ਸਾਹਿਬ ਨੂੰ ਚਾਲੇ ਪਾਉਂਦੇ ਨੇ। ਹੁਣ ਹੋਰ ਸੰਗਤਾਂ ਵੀ ਗੁਰਮੁਖ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਨੇ, ਸੁਰਤੀ ਨਾਲ ਦਿਦਾਰੇ ਕਰਿਓ। ਹੁਣ ਰਸਤੇ 'ਤੇ ਸੰਗਤਾਂ ਗੁਰਬਾਣੀ ਦੇ ਸ਼ਬਦ ਪੜ੍ਹਦੀਆਂ ਨੇ, ਨਾਲ ਨਾਲ ਸਤਿਗੁਰ ਦੇ ਪਿਆਰ ਦੇ ਵਿੱਚ ਇਜਾਬ ਪਈਆਂ ਕਰਦੀਆਂ ਨੇ। ਆਓ ਦਾਸ ਦੀ ਭਾਵਨਾ ਹੈ, 2-4 ਮਿੰਟ ਅਸੀਂ ਵੀ ਗੁਰਮੁਖੋ ਬਾਜਾਂ ਵਾਲੇ ਪ੍ਰੀਤਮ ਦੇ ਪਿਆਰ ਦੇ ਵਿੱਚ ਇਹ ਜਾਪ ਕਰੀਏ, ਫਿਰ ਨਾਲ ਨਾਲ ਜਿਵੇਂ ਸਤਿਗੁਰ ਜੀ ਕਿਰਪਾ ਕਰਨਗੇ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ
ਧੰਨ ਗੁਰੂ ਗੋਬਿੰਦ ਸਿੰਘ ਜੀ, ਸਾਰੀ ਸੰਗਤ ਤੇ ਕਰੋ ਕਿਰਪਾ ਅੱਜ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਹੁਣ ਇਹ ਵੀ ਸੰਗਤਾਂ ਦੇ ਨਾਲ ਨਾਲ ਨਾਮ ਜਪਦੇ ਨੇ। ਨਾਮ ਜਪਦਿਆਂ ਜਪਦਿਆਂ ਅਨੰਦਪੁਰ ਸਾਹਿਬ ਪਹੁੰਚ ਗਏ ਜੀ। ਹੁਣ ਉੱਥੇ ਪਹੁੰਚੇ, ਉੱਥੇ ਕਿਸੇ ਸਿੱਖ ਨੂੰ ਸਵਾਲ ਕਰਦੇ ਨੇ, ਉਹ ਸਿੱਖਾ, ਅਸੀਂ ਪਹਿਲੀ ਵਾਰ ਸਤਿਗੁਰ ਦੀ ਸ਼ਰਨ ਵਿੱਚ ਆਏ ਹਾਂ ਤੇ ਅਸੀਂ ਇਹ ਬੇਨਤੀ ਬਾਜਾਂ ਵਾਲੇ ਮਾਹੀ ਨੂੰ ਕਰਨੀ ਹੈ, ਤੇ ਕਿਹੜੇ ਸਮੇਂ ਜਾਈਏ ਤੇ ਕਿਵੇਂ ਜਾਈਏ? ਹੁਣ ਗੱਲ ਸੁਣਿਓ, ਕਿਹੜੇ ਸਮੇਂ ਜਾਈਏ ਤੇ ਕਿਵੇਂ ਜਾ ਕੇ ਬੇਨਤੀ ਕਰੀਏ, ਅਸੀਂ ਇਹ ਦਰ ਤੋਂ ਕਦੀ ਖਾਲੀ ਨਾ ਜਾਈਏ। ਸੱਚਾਈ ਦੱਸੀਂ, ਕਿਤੇ ਥਾਂ ਥਾਂ ਤੇ ਭਟਕੇ ਆ, ਜਿੱਥੇ ਕਿਸੇ ਦੱਸਿਆ ਉੱਥੇ ਗਏ ਆ, ਪਰ ਕਿਤਿਓਂ ਖੈਰ ਨਹੀਂ ਪਈ। ਹੁਣ ਇਸ ਦਰ ਤੇ ਆਏ ਆ, ਸੁਣਿਆ ਇਹ ਦਰ ਬੜਾ ਵੱਡਾ ਹੈ, ਇਹ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਉਹ ਸਿੱਖਾ ਫਿਰ ਇਹੋ ਜਿਹਾ ਢੰਗ ਕੋਈ ਦੱਸ, ਅਸੀਂ ਜਾ ਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀਏ ਤੇ ਸਤਿਗੁਰੂ ਸਾਡੀ ਝੋਲੀ 'ਚ ਖੈਰ ਪਾ ਦੇਵੇ। ਸਤਸੰਗੀਓ, ਉਹ ਗੁਰਸਿੱਖ ਬੜਾ ਸੋਝੀ ਵਾਲਾ ਸੀ। ਕਹਿੰਦੇ ਤੁਸੀਂ ਜਾ ਕੇ ਬੇਨਤੀ ਕਰੋ ਸਤਿਗੁਰੂ ਜੀ ਨੂੰ, ਅੱਗੋਂ ਸਤਿਗੁਰ ਦੀ ਮੌਜ ਹੈ। ਜੇ ਸਤਿਗੁਰੂ ਮੌਜ ਵਿੱਚ ਆਉਣ ਤਾਂ ਹੁਣੇ ਝੋਲੀ ਭਰ ਦੇਣ। ਜੇ ਸਤਿਗੁਰ ਦੀ ਮੌਜ ਹੋਵੇ ਤੇ ਕੁਝ ਦਿਨਾਂ ਦੀ ਤਰੀਕ ਪਾ ਦੇਣ, ਕੁਝ ਮਹੀਨਿਆਂ ਦੀ ਤਰੀਕ ਪਾ ਦੇਣ, ਹੋ ਸਕਦਾ ਸਾਲਾਂ ਬੱਧੀ ਵੀ ਤਰੀਕ ਪਾ ਦੇਣ। ਇਹ ਤਾਂ ਗੁਰੂ ਦੀ ਮੌਜ ਹੈ। ਭਾਗਾਂ ਵਾਲੇ ਮਹਾਂਪੁਰਖਾਂ ਦੇ ਬਚਨ ਨੇ। ਸਿੱਖ ਵਿੱਚ ਤਿੰਨ ਗੁਣ ਹੋਣ, ਜਦੋਂ ਗੁਰੂ ਤੇ ਦਰ ਤੇ ਆਉਣਾ ਹੈ, ਤਿੰਨ ਗੁਣ ਸਿੱਖ ਲੈ ਕੇ ਆਵੇ, ਕਦੀ ਕਾਹਲਾ ਨਾ ਪਵੇ, ਦਰ ਨਾ ਛੱਡੇ ਤੇ ਹੰਕਾਰ ਨਾ ਕਰੇ, ਉਹ ਕਦੀ ਖਾਲੀ ਨਹੀਂ ਜਾਂਦਾ। ਬੋਲੋ ਕਿਹੜੇ ਤਿੰਨ ਗੁਣ? ਕਦੀ ਕਾਹਲਾ ਨਾ ਪਵੇ, ਦਰ ਨਾ ਛੱਡੇ ਤੇ ਹੰਕਾਰ ਨਾ ਕਰੇ, ਉਹ ਕਦੀ ਗੁਰੂ ਨਾਨਕ ਜੀ ਦੇ ਘਰੋਂ ਖਾਲੀ ਨਹੀਂ ਜਾਂਦਾ।
ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਅੱਗੋਂ ਭਾਈ ਸੰਤੋਖਾ ਆਖਣ ਲੱਗਾ, ਫਿਰ ਸਿੱਖਾ ਕੋਈ ਇਹੋ ਜਿਹਾ ਢੰਗ ਦੱਸ, ਇਸ ਦਰ ਤੋਂ ਖਾਲੀ ਨਾ ਜਾਈਏ। ਕਹਿੰਦੇ ਇੱਕ ਕੰਮ ਕਰੋ ਫਿਰ, ਗੁਰੂ ਘਰ ਇਹੋ ਜਿਹੀ ਸੇਵਾ ਕਰੋ, ਇਹੋ ਜਿਹੀ ਸੇਵਾ ਕਰੋ, ਐਡੇ ਪ੍ਰੇਮ ਦੇ ਨਾਲ ਸੇਵਾ ਕਰੋ, ਸ਼ਰਧਾ ਦੇ ਨਾਲ ਸੇਵਾ ਕਰੋ, ਭਾਵਨਾ ਦੇ ਨਾਲ ਸੇਵਾ ਕਰੋ। ਤੁਹਾਡੀ ਸ਼ਰਧਾ ਵੇਖ ਕੇ, ਤੁਹਾਡੀ ਭਾਵਨਾ ਵੇਖ ਕੇ, ਤੁਹਾਡਾ ਪ੍ਰੇਮ ਵੇਖ ਕੇ ਇੱਕ ਦਿਨ ਬਾਜਾਂ ਵਾਲੇ ਪ੍ਰੀਤਮ ਤੁਹਾਨੂੰ ਪੁੱਛਣ। ਜਦੋਂ ਬਾਜਾਂ ਵਾਲੇ ਪ੍ਰੀਤਮ ਤੁਹਾਨੂੰ ਪੁੱਛਣ, ਮੰਗ ਭਾਈ ਸੰਤੋਖਿਆ ਕੀ ਮੰਗਦਾ, ਬੀਬੀ ਭਿੱਖਾ ਮੰਗ ਕੀ ਮੰਗਦੀ ਆ, ਫਿਰ ਆਪਣੀ ਮੰਗ ਅੱਗੇ ਰੱਖਿਓ, ਮੈਨੂੰ ਭਰੋਸਾ ਫਿਰ ਖਾਲੀ ਨਹੀਂ ਜਾਓਗੇ। ਹੁਣ ਗੁਰਮੁਖੋ ਭਾਈ ਸੰਤੋਖੇ ਨੂੰ ਇਹ ਗੱਲ ਜੱਚ ਗਈ, ਇਹ ਗੱਲ ਹਿਰਦੇ ਦੇ ਅੰਦਰ ਘਰ ਕਰ ਗਈ ਜੀ। ਹੁਣ ਭਾਈ ਸੰਤੋਖਾ ਗੁਰੂ ਦੇ ਲੰਗਰਾਂ 'ਚ ਸੇਵਾ ਪਿਆ ਕਰਦਾ ਹੈ। ਬੀਬੀ ਭਿੱਖਾ ਨੂੰ ਵੀ ਜਿੱਥੇ ਭੈਣਾਂ ਜੂਠੇ ਬਰਤਨ ਮਾਂਜਦੀਆਂ ਨੇ ਨਾ ਬੀਬੀਆਂ, ਉੱਥੇ ਬਿਠਾ ਦਿੰਦਾ ਹੈ। ਉਹ ਨਾਲ ਸਤਿਨਾਮ ਵਾਹਿਗੁਰੂ ਜਾਪ ਕਰਦੀ ਹੈ ਤੇ ਨਾਲ ਨਾਲ ਜੂਠੇ ਬਰਤਨ ਮਾਂਜਦੀ ਹੈ। ਭਾਈ ਸੰਤੋਖਾ ਗੁਰੂ ਕੇ ਲੰਗਰਾਂ 'ਚ ਸੇਵਾ ਕਰਦਾ ਹੈ। ਜਦੋਂ ਸੇਵਾ ਕਰਦਾ ਹੈ, ਹੁਣ ਜੀਵਨ 'ਚ ਨਿਮਰਤਾ ਆ ਚੁੱਕੀ ਹੈ, ਅੰਦਰ ਰਸ ਆ ਚੁੱਕਿਆ ਹੈ। ਪ੍ਰੇਮ ਦੇ ਨਾਲ ਇਹ ਕਹਿੰਦਾ ਹੈ, ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਜੀ ਪ੍ਰਸ਼ਾਦਾ। ਹੁਣ ਪ੍ਰਸ਼ਾਦਾ ਵਰਤਾਉਂਦਿਆਂ ਵਰਤਾਉਂਦਿਆਂ ਵੇਖਦਾ ਇਹਨੂੰ ਹੁਣ ਸਬਜ਼ੀ ਦੀ ਲੋੜ ਹੈ, ਦਾਲ ਦੀ ਲੋੜ ਹੈ। ਜਾ ਕੇ ਪ੍ਰਸ਼ਾਦਿਆਂ ਵਾਲੀ ਟੋਕਰੀ ਰੱਖਦਾ ਹੈ ਤੇ ਦਾਲ ਵਾਲੀ ਬਾਲਟੀ ਚੁੱਕ ਕੇ ਲੈ ਆਉਂਦਾ ਹੈ। ਵਾਹਿਗੁਰੂ ਜੀ ਦਾਲਾਂ, ਵਾਹਿਗੁਰੂ ਜੀ ਸਬਜ਼ੀ। ਹੁਣ ਸਬਜ਼ੀ ਵਰਤਾਉਂਦਿਆਂ ਵਰਤਾਉਂਦਿਆਂ ਵੇਖਦਾ ਇਹਨੂੰ ਜਲ ਦੀ ਲੋੜ ਹੈ। ਜਾ ਕੇ ਸਬਜ਼ੀ ਦੀ ਬਾਲਟੀ ਰੱਖ ਕੇ ਤੇ ਜਲ ਲੈ ਕੇ ਆਉਂਦਾ ਹੈ, ਵਾਹਿਗੁਰੂ ਜੀ ਜਲ।
ਤੁਸੀਂ ਸਿਆਣੇ ਹੋ ਗੁਰਮੁਖੋ, ਤੁਸੀਂ ਪ੍ਰਸ਼ਾਦਾ ਛਕਦੇ ਹੋ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਮੰਨ ਲਓ ਪਾਣੀ ਦੀ ਲੋੜ ਹੋਵੇ, ਤੁਸੀਂ ਮੰਗੋ ਵੀ ਨਾ, ਤੁਹਾਨੂੰ ਅੱਗੇ ਕੋਈ ਪਾਣੀ ਲਿਆ ਕੇ ਰੱਖ ਦੇਵੇ, ਕੋਈ ਡੂੰਘਾ ਪਾਣੀ ਦਾ ਅੱਗੇ ਰੱਖ ਦੇਵੇ, ਬੇਸ਼ੱਕ ਮੁਖ ਤੋਂ ਤੁਸੀਂ ਅਸੀਸ ਨਾ ਦਿਓ, ਪਰ ਇੱਕ ਅੰਦਰੋਂ ਅਸੀਸ ਨਿਕਲੀ ਤੁਹਾਡੇ। ਤੁਸੀਂ ਪ੍ਰਸ਼ਾਦਾ ਛਕਦੇ ਪਏ, ਤੁਹਾਨੂੰ ਸਬਜ਼ੀ ਦਾਲ ਦੀ ਲੋੜ ਹੈ, ਬਿਨ ਮੰਗਿਆ ਤੁਹਾਨੂੰ ਕੋਈ ਸਬਜ਼ੀ ਜਾਂ ਦਾਲ ਲਿਆ ਕੇ ਦਵੇ, ਤੁਸੀਂ ਮੁਖ ਤੋਂ ਨਾ ਆਖੋ, ਇੱਕ ਤੁਹਾਡੇ ਅੰਦਰੋਂ ਅਸੀਸ ਨਿਕਲਦੀ ਹੈ। ਹੁਣ ਸੰਗਤਾਂ ਦੇ ਅੰਦਰੋਂ ਅਸੀਸਾਂ ਨਿਕਲਦੀਆਂ ਨੇ, ਸੰਗਤਾਂ ਅਸੀਸਾਂ ਦਿੰਦੀਆਂ ਨੇ। ਉਧਰ ਬੀਬੀ ਭਿੱਖਾਂ ਵੀ ਪ੍ਰੇਮ ਦੇ ਨਾਲ ਸੇਵਾ ਕਰਦੀ ਹੈ, ਉਹਦੇ ਅੰਦਰ ਵੀ ਰਸ ਆਉਣਾ ਸ਼ੁਰੂ ਹੋ ਗਿਆ। ਇਧਰੋਂ ਸੰਗਤਾਂ ਨੇ ਜਾ ਕੇ ਬੇਨਤੀ ਕਰਨੀ ਸ਼ੁਰੂ ਕਰਤੀ, ਸਤਿਗੁਰੂ ਜੀ, ਜੋ ਭਾਈ ਸੰਤੋਖਾ ਜੀ, ਬੀਬੀ ਭਿੱਖਾਂ ਜੀ ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ, ਮਹਾਰਾਜ ਜੀ ਕਿਰਪਾ ਕਰੋ ਉਹਨਾਂ ਦੀ ਝੋਲੀ ਭਰੋ। ਸਤਿਗੁਰੂ ਜੀ ਕਹਿੰਦੇ ਸਮਾਂ ਆਵੇਗਾ, ਗੁਰੂ ਨਾਨਕ ਜੀ ਉਹਨਾਂ ਤੇ ਕਿਰਪਾ ਕਰਨਗੇ। ਅੱਜ ਗੁਰਮੁਖੋ ਸਮਾਂ ਬੀਤਦਾ ਗਿਆ, ਹੁਣ ਇਹ ਵੀ ਭੁੱਲ ਗਿਆ ਕਿਹੜਾ ਮਨੋਰਥ ਲੈ ਕੇ ਗੁਰੂ ਘਰ ਆਏ ਸਾਂ। ਸੇਵਾ ਦੇ ਵਿੱਚ ਸੇਵਾ ਦੇ ਰੂਪ ਬਣ ਗਏ ਗੁਰਮੁਖੋ, ਚਾਹੀਦਾ ਵੀ ਇਹੋ ਹੀ ਆ। ਸੇਵਾ ਕਰਦਿਆਂ ਕਰਦਿਆਂ ਸਿੱਖ ਸੇਵਾ ਦਾ ਰੂਪ ਬਣ ਜਾਵੇ। ਦੋਨੋਂ ਜੀ ਅੱਜ ਸੇਵਾ ਕਰਦਿਆਂ ਕਰਦਿਆਂ ਸੇਵਾ ਦੇ ਰੂਪ ਹੋ ਗਏ। ਹਰ ਵੇਲੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅੱਜ ਗੁਰਮੁਖੋ ਇਹਨਾਂ ਦਾ ਪ੍ਰੇਮ ਵੇਖ ਕੇ, ਭਾਵਨਾ ਵੇਖ ਕੇ, ਸ਼ਰਧਾ ਵੇਖ ਕੇ ਮੇਰਾ ਬਾਜਾਂ ਵਾਲੇ ਪ੍ਰੀਤਮ ਨੇ ਭਾਈ ਸੰਤੋਖੇ ਨੂੰ ਬੁਲਾਇਆ। ਭਾਈ ਸੰਤੋਖਿਆ, ਵੀ ਕਿਹੜਾ ਮਨੋਰਥ ਲੈ ਕੇ ਆਇਆ ਸਾਂ ਗੁਰੂ ਨਾਨਕ ਜੀ ਦੇ ਘਰ ਸੇਵਾ ਕਰਨ ਵਾਸਤੇ? ਹੁਣ ਗੁਰਮੁਖ ਭੁੱਲ ਚੁੱਕਿਆ ਹੈ, ਸੇਵਾ ਦੇ ਵਿੱਚ ਸੇਵਾ ਦੇ ਰੂਪ ਨੇ। ਇੱਕਦਮ ਯਾਦ ਆਇਆ, ਅਸੀਂ ਤਾਂ ਤਿੰਨ ਮਨੋਰਥ ਲੈ ਕੇ ਆਏ ਸਾਂ। ਘਰ ਦੀ ਗਰੀਬੀ ਦੂਰ ਹੋ ਜਾਵੇ, ਘਰ 'ਚ ਬੂਟਾ ਲੱਗ ਜਾਵੇ, ਮੇਰੀ ਘਰ ਵਾਲੀ ਬੀਬੀ ਭਿੱਖਾਂ ਦੀ ਅੱਖਾਂ ਠੀਕ ਹੋ ਜਾਣ। ਤੇ ਬਾਜਾਂ ਵਾਲੇ ਪ੍ਰੀਤਮ ਆਖਣ ਲੱਗੇ, ਤੁਹਾਡੀ ਸੇਵਾ ਤੋਂ ਨਾ ਗੁਰੂ ਨਾਨਕ ਪ੍ਰਸੰਨ ਹੈ। ਕਿਉਂ? ਤੁਸੀਂ ਸੰਗਤ ਦੀ ਖੁਸ਼ੀ ਲਈ ਹੈ। ਜੋ ਸੰਗਤ ਦੀ ਖੁਸ਼ੀ ਲੈਂਦੇ ਨੇ ਉਹਨਾਂ ਦੇ ਉੱਪਰ ਮੇਰਾ ਗੁਰੂ ਨਾਨਕ ਪ੍ਰਸੰਨ ਹੁੰਦਾ ਹੈ। ਉਹ ਭਾਈ ਸੰਤੋਖਿਆ, ਮੰਗ ਕੀ ਮੰਗਦਾ ਵਾਂ? ਇਹੋ ਦਿਨ ਗੁਰਮੁਖੋ ਹਰ ਸਿੱਖ ਉਡੀਕਦਾ ਹੈ। ਗੁਰੂ ਪੁੱਛੇ, ਸਿੱਖਾ ਮੰਗ ਕੀ ਮੰਗਦਾ ਵਾਂ? ਨਾਲ ਹੀ ਉਹ ਗੁਰਸਿੱਖ ਦੇ ਬਚਨ ਕੰਨਾਂ 'ਚ ਗੂੰਜੇ, ਉਹ ਭਾਈ ਸੰਤੋਖਿਆ, ਇੱਕ ਦਿਨ ਤੁਹਾਡੀ ਸੇਵਾ ਤੋਂ ਪ੍ਰਸੰਨ ਹੋ ਕੇ, ਤੁਹਾਡੇ ਪ੍ਰੇਮ ਤੋਂ, ਸ਼ਰਧਾ ਤੋਂ, ਭਾਵਨਾ ਤੋਂ ਪ੍ਰਸੰਨ ਹੋ ਕੇ ਗੁਰੂ ਗੋਬਿੰਦ ਸਿੰਘ ਤੁਹਾਨੂੰ ਪੁੱਛਣ, ਮੰਗ ਕੀ ਮੰਗਦਾ ਹੈ, ਫਿਰ ਆਪਣੀ ਮੰਗ ਅੱਗੇ ਰੱਖਿਓ, ਫਿਰ ਖਾਲੀ ਨਹੀਂ ਜਾਓਗੇ।
ਜਦੋਂ ਆਖਿਆ ਨਾ ਬਾਜਾਂ ਵਾਲੇ ਪ੍ਰੀਤਮ ਨੇ, ਤੁਸੀਂ ਸੰਗਤ ਦੀ ਖੁਸ਼ੀ ਲਈ ਹੈ, ਜੋ ਸੰਗਤ ਦੀ ਖੁਸ਼ੀ ਲੈਂਦੇ ਨੇ ਉਹਨਾਂ ਉੱਪਰ ਮੇਰਾ ਗੁਰੂ ਨਾਨਕ ਪ੍ਰਸੰਨ ਹੁੰਦਾ ਹੈ। ਉਹ ਭਾਈ ਸੰਤੋਖਿਆ ਮੰਗ, ਕੀ ਮੰਗਦਾ ਵਾਂ? ਇੱਕਦਮ ਗੁਰਮੁਖੋ ਮਨ ਦੇ ਵਿੱਚ ਵਿਚਾਰ ਚੱਲਣੇ ਸ਼ੁਰੂ ਹੋ ਗਏ ਵੀ ਕੀ ਮੰਗਾਂ ਮੈਂ? ਘਰ ਚੋਂ ਗਰੀਬੀ ਦੂਰ ਹੋ ਜਾਵੇ ਇਹ ਮੰਗਾਂ, ਘਰ ਵਾਲੀ ਦੀ ਅੱਖਾਂ ਠੀਕ ਹੋ ਜਾਣ ਇਹ ਮੰਗਾਂ, ਜਾਂ ਘਰ 'ਚ ਬੂਟਾ ਲੱਗ ਜਾਵੇ ਇਹ ਮੰਗਾਂ। ਇਹ ਸੋਚੀ ਪੈ ਗਿਆ ਤੇ ਬਾਜਾਂ ਵਾਲੇ ਮਾਹੀ ਪੜ੍ਹਦੇ ਨਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਭਾਈ ਨੰਦ ਲਾਲ ਜੀ ਕਹਿੰਦੇ ਸਤਿਗੁਰੂ ਦਿਲਾਂ ਦੀਆਂ ਜਾਣਦੇ ਨੇ। ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਦਾ ਰਾਹ ਗੁਰੂ ਗੋਬਿੰਦ ਸਿੰਘ, ਦਿਲਾਂ ਦੀਆਂ ਜਾਣਨ ਵਾਲੇ। ਮਹਾਰਾਜ ਦੇ ਅੰਦਰਲੀ ਪੱਟੀ ਪੜ੍ਹ ਲਈ ਇਹਨਾਂ ਦੀ। ਕਹਿੰਦੇ ਭਾਈ ਸੰਤੋਖਿਆ ਕੀ ਸੋਚੀ ਪੈ ਗਿਆ, ਜਾ ਘਰ ਵਾਲੀ ਨਾਲ ਸਲਾਹ ਕਰ ਲੈ, ਘਰ ਵਾਲੀ ਨਾਲ ਸਲਾਹ ਕਰ ਲੈ ਕੀ ਮੰਗਣਾ। ਭਾਗਾਂ ਵਾਲੇ ਇੱਕ ਘਰ ਵਾਲੀ ਦੇ ਕੋਲ ਗਿਆ। ਭਾਗਵਾਨੇ ਭਾਗਵਾਨੇ, ਅੱਜ ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਏ ਨੇ। ਕਹਿੰਦੇ ਮੰਗ, ਕੀ ਮੰਗਦਾ? ਮੈਂ ਤਾਂ ਸੋਚੀ ਪੈ ਗਿਆ ਸਾਂ ਵੀ ਤੇਰੀਆਂ ਅੱਖਾਂ ਠੀਕ ਹੋ ਜਾਣ ਇਹ ਮੰਗਾਂ, ਘਰ 'ਚ ਬੂਟਾ ਲੱਗ ਜਾਵੇ ਇਹ ਮੰਗਾਂ, ਤੇ ਘਰ ਦੀ ਗਰੀਬੀ ਦੂਰ ਹੋ ਜਾਵੇ ਇਹ ਮੰਗਾਂ। ਤੇ ਉਸ ਵੇਲੇ ਭਾਈ ਸੰਤੋਖਾ ਕਹਿੰਦਾ ਭਲੀਏ ਲੋਕੇ ਫਿਰ ਮੈਂ ਕੀ ਮੰਗਾਂ? ਕਹਿੰਦੇ ਮੈਨੂੰ ਨਾਲ ਲੈ ਜਾਓ। ਹੁਣ ਇਹ ਵੀ ਭਾਈ ਸੰਤੋਖੇ ਦੇ ਨਾਲ ਬੀਬੀ ਭਿੱਖਾਂ ਵੀ ਆ ਗਈ ਸਤਿਗੁਰ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਦੋਵਾਂ ਜੀਆਂ ਨੇ ਫਿਰ ਕੀਤੀ। ਤੇ ਸਤਿਗੁਰੂ ਕਹਿੰਦੇ ਸਲਾਹ ਕਰ ਲਈ, ਭਾਈ ਸੰਤੋਖਿਆ ਸਲਾਹ ਕਰ ਲਈ, ਦੋਨੋਂ ਸੋਚੀ ਪੈ ਗਏ। ਤੇ ਉਸ ਵੇਲੇ ਭਾਈ ਸੰਤੋਖਾ ਕਹਿੰਦਾ ਸਤਿਗੁਰੂ ਜੇ ਮੇਰੀ ਜਗ੍ਹਾ ਮੇਰੀ ਘਰ ਵਾਲੀ ਮੰਗ ਲਵੇ, ਤੇ ਸਤਿਗੁਰੂ ਕਹਿੰਦੇ ਹਾਂ ਮੰਗ ਲਵੇ, ਇੱਕ ਵਾਰ ਮੰਗਣਾ ਹੈ, ਜੋ ਮੰਗਣਾ ਮੰਗ ਲਵੇ, ਭਾਵੇਂ ਤੂੰ ਮੰਗ ਲੈ ਭਾਵੇਂ ਤੇਰੀ ਘਰ ਵਾਲੀ ਮੰਗ ਲਵੇ, ਤੁਸੀਂ ਦੋਨਾਂ ਨੇ ਸੇਵਾ ਬੜੀ ਕੀਤੀ ਹੈ। ਤੇ ਉਸ ਵੇਲੇ ਬੀਬੀ ਭਿੱਖਾਂ ਨੇ ਫਿਰ ਦੋਨੋਂ ਹੱਥ ਜੋੜ ਲਏ, ਸਤਿਗੁਰੂ ਫਿਰ ਮੇਰੇ ਸਿਰ ਤੇ ਹੱਥ ਰੱਖੋ, ਫਿਰ ਮੈਂ ਮੰਗਾਂਗੀ। ਵੇਖੋ ਨਿਮਰਤਾ ਵੇਖੋ ਸਿੱਖ ਦੇ ਵਿੱਚ ਕੀ ਆਖਿਆ ਬੀਬੀ ਭਿੱਖਾਂ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ, ਮੇਰੀ ਗਰੀਬਣੀ ਦੇ ਸਿਰ ਤੇ ਹੱਥ ਰੱਖੋ, ਮੇਰੀ ਅਭਾਗਣ ਦੇ ਸਿਰ ਤੇ ਹੱਥ ਰੱਖੋ, ਮੈਂ ਮੰਗਦੀ ਹਾਂ। ਤੇ ਗੁਰਮੁਖੋ ਦੋਨੋਂ ਹੱਥ ਜੋੜ ਲਏ ਬੀਬੀ ਭਿੱਖਾਂ ਨੇ। ਸਤਿਗੁਰੂ ਕਹਿੰਦੇ ਮੰਗ ਫਿਰ ਬੀਬੀ ਭਿੱਖਾ ਮੰਗ, ਹੱਥ ਜੋੜ ਲਏ। ਪਤਾ ਕੀ ਕਹਿੰਦੀ? ਕਹਿੰਦੀ ਸਤਿਗੁਰੂ ਕਰਦੀ ਹੈ ਜੋਦਰੀ ਗੁਰੂ ਅੱਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ ਨੌ ਦੁੱਧ ਰਿੜਕਦੀ ਵੇਖਾਂ। ਵੇਖੋ ਸੋਨੇ ਦੀ ਮਧਾਣੀ ਕਿੱਥੇ ਹੋਵੇਗੀ? ਜਿੱਥੇ ਬਰਕਤਾਂ ਹੋਣਗੀਆਂ, ਗਰੀਬੀ ਵੀ ਦੂਰ ਹੋ ਗਈ ਨਾ। ਨੌ ਕਿੱਥੇ ਹੋਵੇਗੀ? ਜਿੱਥੇ ਪਹਿਲਾਂ ਪੁੱਤਰ ਹੋਵੇਗਾ। ਦੁੱਧ ਰਿੜਕਦੀ ਵੇਖਾਂ, ਵੇਖੇ ਕਦੋਂ? ਜਦ ਅੱਖੀਆਂ ਹੋਣਗੀਆਂ। ਜਦੋਂ ਇਹ ਆਖਿਆ ਨਾ ਕਰਦੀ ਏ ਜੋਦਰੀ ਗੁਰੂ ਅੱਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ ਨੌ ਦੁੱਧ ਰਿੜਕਦੀ ਵੇਖਾਂ, ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਬੜੇ ਸੋਹਣੇ ਢੰਗ ਨਾਲ ਮੰਗਿਆ ਈ।
ਇੱਕੋ ਵਾਰ ਤਿੰਨੇ ਚੀਜ਼ਾਂ ਮੰਗ ਲਈਆਂ ਈ। ਬੀਬਾ ਇੱਕ ਵਾਰ ਫਿਰ ਮੰਗ ਕੇ ਵਿਖਾ, ਤੇਰੀ ਗੱਲ ਸਾਨੂੰ ਬੜੀ ਵੱਡੀ ਵਧੀਆ ਲੱਗੀ, ਤੇਰਾ ਮੰਗਣ ਦਾ ਢੰਗ ਬੜਾ ਸੋਹਣਾ ਸਾਨੂੰ ਲੱਗਾ, ਬੀਬਾ ਇੱਕ ਵਾਰ ਫਿਰ ਮੰਗ ਕੇ ਵਿਖਾ। ਬੀਬੀ ਨੇ ਫਿਰ ਦੋਨੋਂ ਹੱਥ ਜੋੜ ਲਏ। ਬੀਬੀ ਭਿੱਖਾ ਨੇ ਕਹਿੰਦੀ, ਕਰਦੀ ਹੈ ਜੋਦਰੀ ਗੁਰੂ ਅੱਗੇ ਭਿੱਖਾਂ, ਸੋਨੇ ਦੀ ਵਧਾਣੀ ਹੋਵੇ, ਨੌ ਦੁੱਧ ਰਿੜਕਦੀ ਵੇਖਾਂ, ਚਬਾਰੇ ਤੇ ਪੰਘੂੜਾ ਹੋਵੇ, ਪੋਤਾ ਖੇਡਦੀ ਵੇਖਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਮੁਸਕਰਾ ਪਏ, ਕਹਿੰਦੇ ਬੀਬਾ ਇੱਕ ਲਾਈਨ ਹੋਰ ਜੋੜ ਲਈ ਹੁਣ, ਚੁਬਾਰਾ ਵੀ ਮੰਗ ਲਿਆ ਈ, ਪੋਤਾ ਵੀ ਮੰਗ ਲਿਆ ਈ, ਹੱਥ ਜੋੜ ਲਏ। ਸਤਿਗੁਰੂ ਮੈਂ ਸੋਚਿਆ ਅੱਜ ਬਾਜਾਂ ਵਾਲੇ ਪ੍ਰੀਤਮ ਦਿਆਲਤਾ ਦੇ ਘਰ ਵਿੱਚ ਆਏ ਨੇ, ਮੌਜਾਂ ਦੇ ਘਰ ਵਿੱਚ ਆਏ ਨੇ, ਹੋਰ ਵੀ ਕੁਝ ਨਾ ਕੁਝ ਮੰਗ ਲਈਏ। ਸਤਿਗੁਰੂ ਤੁਹਾਡੀ ਕਿਰਪਾ ਨਾਲ ਮੰਗਿਆ, ਤੁਸੀਂ ਸਿਰ ਤੇ ਹੱਥ ਰੱਖਿਆ ਤਦ ਹੀ ਮੈਨੂੰ ਮੰਗਣਾ ਆਇਆ। ਭਾਗਾਂ ਵਾਲੇ ਫਿਰ ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਜਾ ਭਾਈ ਸੰਤੋਖਿਆ, ਬੀਬੀ ਭਿੱਖਾਂ, ਤੁਸੀਂ ਗੁਰੂ ਨਾਨਕ ਦੀਆਂ ਸੰਗਤਾਂ ਦੀ ਖੁਸ਼ੀ ਲਈ ਹੈ। ਜੋ ਸੰਗਤਾਂ ਦੀ ਖੁਸ਼ੀ ਲੈਂਦੇ ਨੇ ਉਹਨਾਂ ਦੇ ਉੱਪਰ ਮੇਰਾ ਗੁਰੂ ਨਾਨਕ ਬੜਾ ਪ੍ਰਸੰਨ ਹੁੰਦਾ ਹੈ। ਜਾਓ ਸਮੇਂ ਸਮੇਂ ਦੇ ਸਿਰ ਇਹ ਸਭ ਚੀਜ਼ਾਂ ਤੁਹਾਡੇ ਘਰ ਆਉਣਗੀਆਂ, ਪਰ ਗੁਰੂ ਘਰ ਦੀ ਇੱਕ ਮਰਿਆਦਾ ਹੈ। ਮਹਾਰਾਜ ਉਹ ਕਿਹੜੀ? ਕਹਿੰਦੇ ਪੀਵੋ ਪੌਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਵਾਲੇ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਫਿਰ ਗੁਰੂ ਜੀ ਦਾ ਹੁਕਮ ਮੰਨ ਕੇ ਦੋਨਾਂ ਨੇ ਗੁਰਮੁਖੋ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਇਹ ਭਾਈ ਸੰਤੋਖ ਸਿੰਘ ਬਣਿਆ ਗੁਰਮੁਖੋ, ਇੱਧਰ ਬੀਬੀ ਭਿੱਖਾਂ ਕੌਰ ਜੀ। ਗੁਰਮੁਖੋ ਫਿਰ ਸਮੇਂ ਸਮੇਂ ਦੇ ਸਿਰ ਸਭ ਚੀਜ਼ਾਂ ਇਹਨਾਂ ਦੇ ਘਰ ਆਈਆਂ, ਬਰਕਤਾਂ ਵੀ ਆ ਗਈਆਂ, ਅੱਖਾਂ ਵੀ ਠੀਕ ਹੋ ਗਈਆਂ। ਗੁਰਮੁਖੋ ਇਹਨੇ ਬੀਬੀ ਨੇ ਪੋਤੇ ਵੀ ਆਪਣੀ ਗੋਦੀ ਖਿਡਾਈ। ਗੁਰਮੁਖੋ ਕਿਰਪਾ ਕਿਹਦੀ? ਇਸ ਦਰ ਦੀ। ਇਹ ਗਰੀਬ ਨਿਵਾਜ ਸਤਿਗੁਰ ਦਾ ਘਰ ਐਡਾ ਵੱਡਾ ਹੈ, ਜੋ ਸ਼ੁਰੂ ਤੋਂ ਬੋਲਿਆ ਸੀ ਗੁਰਮੁਖੋ, ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰੇ, ਜਿਸ ਦੇਹ ਸਭ ਕੁਝ ਹੈ। ਗੁਰੂ ਨਾਨਕ ਜੀ ਦੇ ਘਰ ਵਿੱਚ, ਗੁਰੂ ਰਾਮਦਾਸ ਪਿਤਾ ਜੀ ਦੇ ਘਰ ਵਿੱਚ ਸਭ ਕੁਝ ਹੈ। ਸ਼ਬਦ ਉਹ ਸੁਣਿਆ ਸੀ ਗੁਰਮੁਖੋ, ਧਨਾਸਰੀ ਮਹੱਲਾ ਚੌਥਾ, ਇੱਛਾ ਪੂਰਕ ਸਭ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਭ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜੈ ਹਰ ਸਿਮਰਨ ਭਇਆ ਤੈ ਉਬਾਦ ਗਤ ਕੀਨੀ, ਵਡਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਬੋਲੋ ਜਪ ਹਰ ਭਵਜਲ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ, ਭੁੱਲਾਂ ਬਖਸ਼ੋ ਜੀ। ਸੰਗਤਾਂ ਦਾ ਧੰਨਵਾਦ, ਭਾਈ ਸਾਹਿਬ ਦਾ ਸ਼ੁਕਰਾਨਾ ਧੰਨਵਾਦ, ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।